ਹਰ ਹਰ ਨਾਮ ਧਿਆਓ ਸਦਾ ਮਨ ਪ੍ਰੇਮ ਕਰ, ਲੋਭ ਮੋਹ ਹੰਕਾਰ ਦੂਤ ਜਮ ਦੂਰ ਹਰ। ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਅਪਾਰ ਅਪਾਰ ਕਿਰਪਾ ਕਰਦੇ ਹਨ। ਪਾਵਨ ਪਵਿੱਤਰ ਅੰਮ੍ਰਿਤ ਬਾਣੀ ਸ਼ਬਦ ਮੰਗਲਾਚਾਰ ਦੇ ਵਿੱਚ ਸਾਨੂੰ ਉਪਦੇਸ਼ ਦਿੰਦੇ ਹਨ ਕਿ ਜੀਵ ਨੂੰ ਹਮੇਸ਼ਾ ਮਨ ਦੇ ਵਿੱਚ ਹਰ ਹਰ ਉਸ ਪਰਮਾਤਮਾ ਦਾ ਨਾਮ ਧਿਆਉਣਾ ਚਾਹੀਦਾ ਹੈ। ਕਿ ਹੇ ਜੀਵ, ਤੂੰ ਹਮੇਸ਼ਾ ਆਪਣੇ ਮਨ ਦੇ ਵਿੱਚ ਉਸ ਪਰਮਾਤਮਾ ਦਾ ਨਾਮ, ਹਰ ਹਰ ਨਾਮ ਸਿਮਰਨਾ, ਉਹਨੂੰ ਯਾਦ ਕਰਨਾ, ਉਹਦੀ ਸੇਵਾ ਕਰਨੀ, ਇਹ ਤੇਰੇ ਹਰ ਵੇਲੇ ਮਨ ਦੇ ਵਿੱਚ ਹੋਣਾ ਚਾਹੀਦਾ ਹੈ। ਹਰ ਦੀ ਕਿਰਪਾ, ਉਸ ਪਰਮਾਤਮਾ ਦੀ ਕਿਰਪਾ ਹੋ ਜਾਵੇ ਤੇ ਜਦੋਂ ਕਿਰਪਾ ਹੋ ਜਾਂਦੀ ਹੈ, ਫਿਰ ਲੋਭ ਮੋਹ ਹੰਕਾਰ ਦੂਤ ਅਤੇ ਜਮ ਦੂਤ ਵੀ ਦੂਰ ਹੋ ਜਾਂਦੇ ਹਨ। ਸੱਚ ਸ਼ੀਲ ਸੰਤੋਖ ਸਦਾ ਦ੍ਰਿੜ ਕੀਜੈ, ਅੰਮ੍ਰਿਤ ਹਰਿ ਕਾ ਨਾਮ ਪ੍ਰੇਮ ਕਰ ਪੀਜੀਐ। ਜੀਵ ਨੂੰ ਮਨ ਵਿੱਚ ਹਮੇਸ਼ਾ ਸੱਚ ਰੱਖਣਾ ਚਾਹੀਦਾ ਹੈ ਕਿ ਹੇ ਜੀਵ, ਮਨ ਦੇ ਵਿੱਚ ਹਮੇਸ਼ਾ ਸੱਚ ਬੋਲਣਾ। ਦੁਨਿਆਵੀ ਜਦੋਂ ਆਪਾਂ ਵਿਚਰਦੇ, ਦੁਨੀਆ ਦੇ ਵਿੱਚ ਵਿਚਰਦੇ ਹਾਂ, ਤੇ ਸਾਨੂੰ ਹਮੇਸ਼ਾ ਸੱਚ ਬੋਲਣਾ ਚਾਹੀਦਾ ਹੈ ਤੇ ਮਨ ਵਿੱਚ ਸ਼ੀਲ ਅਤੇ ਸਬਰ ਸੰਤੋਖ ਪੱਕਾ ਨਿਸ਼ਚਿਤ ਕਰਕੇ ਧਾਰਨ ਕਰਨਾ ਚਾਹੀਦਾ ਹੈ ਕਿ ਸਾਡੇ ਮਨ ਦੇ ਵਿੱਚ ਸਬਰ ਸੰਤੋਖ ਹੋਵੇ, ਸੱਤਿਆ ਸੰਤੋਖ ਹੋਵੇ ਤੇ ਸਾਡੇ ਜੀਵਨ ਦੇ ਵਿੱਚ ਸਾਨੂੰ ਜਿਹੜਾ ਕਲਾ ਕਲੇਸ਼ ਆ ਉਹ ਵਿਆਪਦੀ ਨਹੀਂ ਹੈ। ਹਰ ਦਾ ਨਾਮ ਰੂਪੀ ਅੰਮ੍ਰਿਤ ਜੀਵ ਨੂੰ ਪ੍ਰੇਮ ਕਰਕੇ ਧਾਰਨ ਕਰਕੇ ਪੀਣਾ ਚਾਹੀਦਾ ਹੈ ਕਿ ਭਾਈ ਗੁਰੂ ਪਾਸੋਂ ਅੰਮ੍ਰਿਤ ਨਾਮ ਰਸ ਜੀਵ ਨੂੰ ਪੀਣਾ ਚਾਹੀਦਾ ਹੈ। ਇਸ ਦੇ ਪੀਣ ਨਾਲ ਲਾਭ ਇਹ ਹੁੰਦਾ ਹੈ ਕਿ ਅਸੀਂ ਸੰਤਾਂ ਦੀ ਸੰਗਤ ਕਰਦੇ ਹਾਂ। ਸੰਤਾਂ ਸੰਗ ਨਿਵਾਸ ਸਦਾ ਚਿਤ ਲੋੜੀਏ, ਮਨਮੁਖ ਦੁਸ਼ਟਾਂ ਸੰਗਤ ਤੋਂ ਮਨ ਮੋੜੀਏ।
ਸੰਤਾਂ ਦੀ ਸੰਗਤ ਵਾਸਤੇ ਜੀਵ ਨੂੰ ਹਮੇਸ਼ਾ ਆਪਣੇ ਮਨ ਦੇ ਵਿੱਚ ਇੱਛਾ ਰੱਖਣੀ ਚਾਹੀਦੀ ਹੈ ਕਿ ਅਸੀਂ ਸੰਤਾਂ ਦੀ ਸੰਗਤ ਕਰੀਏ, ਸੰਤਾਂ ਦੇ ਦਰਸ਼ਨ ਕਰੀਏ, ਉਹਨਾਂ ਦਾ ਨਾਮ ਸਿਮਰਨ ਕਰਕੇ ਆਪਣਾ ਜੀਵਨ ਸਫਲਾ ਕਰੀਏ। ਕਿਉਂਕਿ ਗੁਰੂ ਪਿਆਰੇ ਸਾਧ ਸੰਗਤ ਜੀਓ, ਉਹ ਆਪ ਦਾ ਨਾਮ ਜਪਦੇ ਹੀ ਹਨ ਤੇ ਹੋਰਾਂ ਨੂੰ ਵੀ ਜਪਾ ਦਿੰਦੇ ਹਨ। ਕਿਉਂਕਿ ਸਤਿਗੁਰ ਜੀ ਫਰਮਾਉਂਦੇ ਹਨ, ਨੰਨਾ ਨਾਮ ਕੀ ਨਾਵ ਬਨਾਈ, ਕਹੇ ਰਵਿਦਾਸ ਚੜੋ ਰੇ ਭਾਈ। ਸਤਿਗੁਰ ਜੀ ਫਰਮਾਉਂਦੇ, ਮੈਂ ਉਸ ਪਰਮਾਤਮਾ ਦੇ ਨਾਮ ਦੀ ਕਿਸ਼ਤੀ ਬਣਾ ਦਿੱਤੀ ਹੈ, ਜਹਾਜ਼ ਬਣਾ ਦਿੱਤਾ ਹੈ। ਕਹਿੰਦੇ ਜਿਹੜਾ ਵੀ ਜੀਵ ਇਸ ਤੇ ਚੜ੍ਹ ਜਾਵੇਗਾ, ਉਸ ਦਾ ਪਾਰ ਉਤਾਰਾ ਹੋ ਜਾਵੇਗਾ। ਕਿ ਹੇ ਭਾਈ, ਹਮੇਸ਼ਾ ਸੰਤਾਂ ਦੇ ਸੰਗ ਰਹਿਣਾ ਹੈ। ਮਨਮੁਖ ਚਿੱਤ ਕਠੋਰ ਪੱਥਰ ਸਮ ਜਾਨੀਏ, ਭੀਜਤ ਨਾਹਨ ਕਭੀ ਰਹੇ ਵਿੱਚ ਪਾਨੀਏ। ਹੁਣ ਸਤਿਗੁਰੂ ਜੀ ਫਰਮਾਉਂਦੇ ਕਿ ਸਾਨੂੰ ਹਮੇਸ਼ਾ ਗੁਰਮੁਖ ਦੀ ਸੰਗਤ ਕਰਨੀ ਚਾਹੀਦੀ ਹੈ। ਗੁਰਮੁਖਾਂ ਦੀ ਸੰਗਤ ਕਰਾਂਗੇ ਤੇ ਗੁਰੂ ਦੀ ਗੱਲ ਹੋਵੇਗੀ, ਉਸ ਪਰਮਾਤਮਾ ਦੀ, ਪ੍ਰਭੂ ਦੀ ਗੱਲ ਹੋਵੇਗੀ, ਦੂਸਰਿਆਂ ਦੇ ਭਲੇ ਦੀ ਗੱਲ ਹੋਵੇਗੀ। ਪਰ ਜਦੋਂ ਮਨਮੁਖ ਸਾਡੇ ਨਾਲ ਆਣ ਕੇ ਬੈਠ ਜਾਂਦਾ ਤੇ ਗੁਰੂ ਪਿਆਰੀ ਸਾਧ ਸੰਗਤ ਆਪ ਤਾਂ ਗੱਲਾਂ ਦੇ ਵਿੱਚ ਲੱਗਾ ਰਹਿੰਦਾ, ਪਰ ਦੂਸਰਿਆਂ ਨੂੰ ਵੀ ਗੱਲਾਂ ਦੇ ਵਿੱਚ ਲਾਈ ਰੱਖਦਾ ਹੈ। ਮਨਮੁਖ ਇਸ ਤਰ੍ਹਾਂ ਦਾ ਹੁੰਦਾ ਹੈ ਜਿਵੇਂ ਪੱਥਰ ਵਾਂਗ ਕਠੋਰ ਸਮਝਣਾ ਚਾਹੀਦਾ ਮਨਮੁਖ ਨੂੰ, ਕਿ ਭਾਈ ਪੱਥਰ ਜਿਹੜਾ ਆਉਂਦਾ ਪਾਣੀ ਦੇ ਵਿੱਚ ਭਿੱਜਦਾ ਨਹੀਂ ਹੈ। ਮਨਮੁਖ ਚਿੱਤ ਕਠੋਰ ਪੱਥਰ ਸਮਝਾਨੀਏ, ਕਿ ਮਨਮੁਖ ਦਾ ਜਿਹੜਾ ਮਨ ਆ ਉਹ ਪੱਥਰ ਵਾਂਗ ਕਠੋਰ ਹੈ। ਭੀਜਤ ਨਾਹਨ ਕਭੀ ਰਹੇ ਵਿੱਚ ਪਾਨੀਏ, ਜਿਵੇਂ ਪੱਥਰ ਪਾਣੀ ਵਿੱਚ ਭਿੱਜਦਾ ਨਹੀਂ ਹੈ, ਕਿ ਜਿਹੜਾ ਪੱਥਰ ਹੈ ਉਹ ਪਾਣੀ ਦੇ ਵਿੱਚ ਭਿੱਜਦਾ ਨਹੀਂ ਹੈ। ਇਸ ਪ੍ਰਕਾਰ ਮਨਮੁਖ ਜੀਵ ਵੀ ਸੰਤਾਂ ਦੀ ਸੰਗਤ ਵਿੱਚ ਭਿੱਜਦਾ ਨਹੀਂ ਹੈ। ਕਿ ਜਿਹੜਾ ਮਨਮੁਖ ਹੁੰਦਾ ਹੈ, ਗੁਰੂ ਪਿਆਰੇ ਸਾਧ ਸੰਗਤ ਜੀ ਹਮੇਸ਼ਾ ਸੰਤਾਂ ਦੀ ਸੰਗਤ ਤੋਂ ਦੂਰ ਦੌੜਦਾ ਹੈ, ਤੇ ਜਿਹੜਾ ਉਹਦਾ ਸਾਥੀ ਵੀ ਹੈ, ਕੋਈ ਸੰਗੀ ਸਾਥੀ, ਉਹਨੂੰ ਵੀ ਨਾਲ ਲੈ ਕੇ ਚਲਾ ਜਾਂਦਾ। ਪਰ ਜੇ ਉਹ ਕਿਤੇ ਸੰਤਾਂ ਦੀ ਸੰਗਤ ਵਿੱਚ ਬਹਿ ਵੀ ਜਾਵੇ ਤਾਂ ਫਿਰ ਗੁਰੂ ਪਿਆਰੇ ਸਾਧ ਸੰਗਤ ਜੀ ਗੱਲਾਂ ਕਰਦਾ ਰਹੇਗਾ। ਆਪਾਂ ਦੇਖਦੇ ਨਾ ਕਈ ਵਾਰੀ ਗੁਰੂ ਘਰ ਦੇ ਵਿੱਚ ਬੇਨਤੀ ਕਰਨੀ ਪੈਂਦੀ ਹੈ ਸਤਸੰਗ ਦੇ ਦੌਰਾਨ, ਕੀਰਤਨ ਦੇ ਦੌਰਾਨ ਕਿ ਭਾਈ ਚੁੱਪ ਦਾ ਦਾਨ ਬਖਸ਼ੋ। ਕਿਉਂ? ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜਦੋਂ ਮਨਮੁਖ ਆ ਜਾਂਦੇ ਵਿੱਚ ਫਿਰ ਗੱਲਾਂ ਮੁੱਕਦੀਆਂ ਨਹੀਂ। ਗੱਲਾਂ ਵੀ ਕਿਹੜੀਆਂ ਕਰਨੀਆਂ? ਦੁਨਿਆਵੀ ਗੱਲਾਂ ਜਿਹੜੀਆਂ ਆਪਾਂ ਬਾਅਦ ਵਿੱਚ ਵੀ ਕਰ ਸਕਦੇ ਹਾਂ।
ਪਰ ਜਦੋਂ ਬਾਅਦ ਵਿੱਚ ਆਪਾਂ ਵਿਹਲੇ ਹੋ ਜਾਂਦੇ ਸਤਸੰਗ ਤੋਂ, ਫਿਰ ਗੱਲਾਂ ਵੀ ਨਹੀਂ ਹੁੰਦੀਆਂ। ਕਿਉਂ? ਕਿਉਂਕਿ ਗੁਰੂ ਪਿਆਰੇ ਸਾਧ ਸੰਗਤ ਜੀ, ਸਤਿਗੁਰੂ ਜੀ ਬਖਸ਼ਿਸ਼ ਕਰਦੇ, ਉਹਦਾ ਪੱਥਰ ਵਾਂਗ ਮਨ ਹੁੰਦਾ ਹੈ। ਕਿ ਪੱਥਰ ਵਾਂਗ ਮਨ ਹੁੰਦਾ ਹੈ, ਪੱਥਰ ਪਾਣੀ ਵਿੱਚ ਭਿੱਜਦਾ ਨਹੀਂ। ਇਸੇ ਤਰ੍ਹਾਂ ਮਨਮੁਖ ਵੀ ਸੰਤਾਂ ਦੀ ਸੰਗਤ ਜਾਂ ਸਤਸੰਗ ਦੇ ਵਿੱਚ ਆਣ ਕੇ ਭਿੱਜਦਾ ਨਹੀਂ ਹੈ। ਤੰਜ ਤਜ ਕਠੋਰ ਕਾ ਸੰਗ ਸਦਾ ਗੁਰ ਸ਼ਰਨ ਕਹੋ, ਗੁਰ ਚਰਨਨ ਮੇ ਧਿਆਨ ਸਦਾ ਮੁਖ ਰਾਮ ਕਹੋ। ਕਠੋਰ ਜੀਵ ਦੀ ਸੰਗਤ ਛੱਡ ਕੇ, ਕਿ ਜਦੋਂ ਗੱਲਾਂ ਕਰਨੋਂ ਹਟੇ ਨਾ, ਫਿਰ ਕਹਿੰਦੇ ਸਾਈਡ ਤੇ ਹੋ ਜਾਵੋ, ਕਿ ਐਸੇ ਜੀਵ ਦੀ ਸੰਗਤ ਛੱਡ ਦੇਣੀ ਚਾਹੀਦੀ ਹੈ। ਕਠੋਰ ਜੀਵ ਦੀ ਸੰਗਤ ਛੱਡ ਕੇ ਹਮੇਸ਼ਾ ਜੀਵ ਨੂੰ ਗੁਰੂ ਦੀ ਸ਼ਰਨ ਵਿੱਚ ਰਹਿਣਾ ਚਾਹੀਦਾ ਹੈ। ਕਿ ਗੁਰੂ ਦੀ ਸ਼ਰਨ ਵਿੱਚ ਆਣ ਕੇ ਬੈਠੇ, ਗੁਰੂ ਦੀ ਕਲਾਸ ਦੇ ਵਿੱਚ ਆਣ ਕੇ ਬੈਠੇ, ਸਤਸੰਗ ਦੇ ਵਿੱਚ ਬੈਠੇ, ਹਮੇਸ਼ਾ ਹੀ ਗੁਰੂ ਚਰਨਾਂ ਦਾ ਧਿਆਨ ਧਰ ਕੇ ਮੁਖ ਤੋਂ ਪ੍ਰਭੂ ਦਾ ਨਾਮ ਉਚਾਰਨ ਚਾਹੀਦਾ, ਕਿ ਹਮੇਸ਼ਾ ਇਹ ਜੀਵ ਉਸ ਪਰਮਾਤਮਾ ਦਾ ਨਾਮ ਸਿਮਰਨ ਕਰਨਾ ਚਾਹੀਦਾ ਹੈ। ਨਤ ਪਤੀ ਸਾਤ ਪ੍ਰੀਤ ਸਦਾ ਮਨ ਕੀਜੇ, ਤਨ ਮਨ ਅਰਪੇ ਤਾਂ ਸਦਾ ਸੁਖ ਲੀਜੀਐ। ਨਿਤਾਂ ਪ੍ਰਤੀ ਪਤੀ ਪਰਮਾਤਮਾ ਨਾਲ ਮਨ ਵਿੱਚ ਪ੍ਰੀਤੀ ਕਰਨੀ ਚਾਹੀਦੀ ਹੈ ਕਿ ਹਮੇਸ਼ਾ ਸਾਨੂੰ ਮਨ ਦੇ ਵਿੱਚ ਉਸ ਪ੍ਰਭੂ ਪਰਮਾਤਮਾ ਪਤੀ ਦੀ ਮਨ ਵਿੱਚ ਇੱਛਾ ਰੱਖਣੀ ਚਾਹੀਦੀ ਹੈ। ਪ੍ਰਭੂ ਅੱਗੇ ਤਨ ਮਨ ਅਰਪਣ ਕਰਨ ਦੇ ਨਾਲ ਸੱਚਾ ਸੁਖ ਪ੍ਰਾਪਤ ਹੁੰਦਾ ਹੈ। ਨਿਜ ਪਤੀ ਸਾਥ ਪ੍ਰੀਤ ਸਾਈ ਸੁਹਾਗਣੀ, ਪਤੀ ਬਿਨ ਨਾ ਆਨਾ ਹੀਰੇ ਸਾਬਟ ਭਾਗਣੀ। ਕਿ ਨਿਜ ਪਤੀ ਪ੍ਰਭੂ ਨਾਲ ਪ੍ਰੀਤੀ ਕਰਨ ਨਾਲ ਜੀਵ ਰੂਪੀ ਇਸਤਰੀ ਸੁਹਾਗਣ ਬਣ ਜਾਂਦੀ ਹੈ। ਕਿ ਗੁਰੂ ਪਿਆਰੀ ਸਾਧ ਸੰਗਤ, ਜਦੋਂ ਔਰਤ ਦਾ ਵਿਆਹ ਹੁੰਦਾ, ਕਹਿੰਦੇ ਉਹ ਸੁਹਾਗਣ ਬਣ ਜਾਂਦੀ ਹੈ। ਲੜਕੀ ਦਾ ਵਿਆਹ ਹੁੰਦਾ, ਸੁਹਾਗਣ ਬਣ ਜਾਂਦੀ ਹੈ। ਤੇ ਜਦੋਂ ਗੁਰੂ ਪਿਆਰੀ ਸਾਧ ਸੰਗਤ ਕੋਈ ਜੀਵ ਨਾਮ ਸ਼ਬਦ ਲੈਂਦਾ ਹੈ ਤੇ ਉਹ ਵੀ ਪ੍ਰਭੂ ਪਰਮਾਤਮਾ ਵਾਲਾ ਬਣ ਜਾਂਦਾ ਹੈ। ਪ੍ਰਭੂ ਪਤੀ ਤੋਂ ਬਿਨਾਂ ਕੋਈ ਜੀਵ ਰੂਪੀ ਇਸਤਰੀ ਵੱਡੇ ਭਾਗਾਂ ਵਾਲੀ ਨਹੀਂ ਹੈ। ਇੱਥੇ ਗੱਲ ਸਾਡੀ ਰੂਹ ਦੀ ਕੀਤੀ ਜਾ ਰਹੀ ਹੈ। ਸਤਿਗੁਰੂ ਰਵਿਦਾਸ ਮਹਾਰਾਜ ਫਰਮਾਉਂਦੇ ਕਿ ਸਾਡੀ ਜਿਹੜੀ ਰੂਹ ਹੈ ਉਹ ਪਤਨੀ ਹੈ ਤੇ ਉਹ ਪ੍ਰਭੂ ਪਰਮਾਤਮਾ ਪਤੀ ਹੈ। ਜਿਨ ਤਨ ਪਤੀ ਪਰਮੇਸ਼ਰ ਜਾਣਿਓ ਹੈ ਸਹੀ, ਸਦਾ ਸੁਹਾਗਣ ਨਾਰ ਪਾਏ ਦੁੱਖ ਨ ਕਹੀਂ।
ਕਿ ਜਿਸ ਜੀਵ ਰੂਪੀ ਇਸਤਰੀ ਕੋਲ ਪਤੀ ਪਰਮਾਤਮਾ ਖਜ਼ਾਨਾ ਹੈ, ਕਿ ਜਿਹਦੇ ਕੋਲ ਪਤੀ ਹੈ ਉਹਦੇ ਕੋਲੋਂ ਸਾਰੇ ਸੁੱਖ ਹਨ। ਜਿਹਦੇ ਕੋਲ ਜੀਵਨ ਸਾਥੀ ਹੈ, ਗੁਰੂ ਪਿਆਰੇ ਸਾਧ ਸੰਗਤ ਨੂੰ ਸਾਰੇ ਸੁੱਖ ਨਸੀਬ ਹੁੰਦੇ ਹਨ ਤੇ ਉਹ ਹਮੇਸ਼ਾ ਸੁਹਾਗਣ ਰਹਿੰਦੀ ਜਿਹਦਾ ਪਤੀ ਉਹਦੇ ਨਾਲ ਰਹਿੰਦਾ ਹੈ, ਉਸ ਨੂੰ ਕੋਈ ਵੀ ਦੁੱਖ ਨਹੀਂ ਹੁੰਦਾ। ਕਹਿ ਰਵਿਦਾਸ ਪੁਕਾਰੇ ਜਪਿਓ ਨਾਮ ਦੁਏ, ਹਰ ਕਾਰਜ ਸੋ ਏਕ ਸਦਾ ਸੁਖ ਮਾਣੋ ਦੋਏ। ਸਤਿਗੁਰੂ ਰਵਿਦਾਸ ਮਹਾਰਾਜ ਜੀ ਪੁਕਾਰ ਕੇ ਕਹਿੰਦੇ ਹਨ ਕਿ ਪਤੀ ਪਤਨੀ ਨੂੰ ਦੋਨਾਂ ਨੂੰ ਉਸ ਪ੍ਰਭੂ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ ਹੈ। ਹਰ ਦਾ ਨਾਮ ਜਪਣ ਰੂਪੀ ਕਾਰਜ ਇੱਕ ਸ੍ਰੇਸ਼ਟ ਕਾਰਜ ਹੈ, ਜਿਸ ਦਾ ਸਿਮਰਨ ਕਰਕੇ ਦੋਨੋਂ ਪਤੀ ਪਤਨੀ ਸਦਾ ਸੁਖ ਮਾਣਦੇ ਹਨ। ਗੁਰੂ ਪਿਆਰੀ ਸਾਧ ਸੰਗਤ ਜੀਓ, ਸਾਨੂੰ ਹਮੇਸ਼ਾ ਘਰ ਦੇ ਵਿੱਚ ਉਸ ਪਰਮਾਤਮਾ ਦਾ ਨਾਮ, ਸੇਵਾ, ਸਿਮਰਨ, ਕਮਾਈ ਕਰਨੀ ਚਾਹੀਦੀ ਹੈ, ਕਿਉਂਕਿ ਗੁਰੂ ਪਿਆਰੇ ਸਾਧ ਸੰਗਤ ਜਦੋਂ ਅਸੀਂ ਨਾਮ, ਸੇਵਾ, ਸਿਮਰਨ, ਕਮਾਈ ਕਰਾਂਗੇ, ਸਾਡੇ ਬੱਚੇ ਵੀ ਸਾਡੇ ਵੱਲ ਦੇਖ ਕੇ ਉਹੀ ਕਾਰਜ ਕਰਨਗੇ ਜੋ ਅਸੀਂ ਕਰਾਂਗੇ। ਇਸ ਕਰਕੇ ਹਮੇਸ਼ਾ ਚੰਗਾ ਕਾਰਜ ਕਰੀਏ, ਸਾਡੇ ਮਗਰ ਲੱਗ ਕੇ ਸਾਡੇ ਬੱਚੇ ਵੀ ਚੰਗਾ ਹੀ ਕਾਰਜ ਕਰਨਗੇ। ਆਓ ਗੁਰੂ ਪਿਆਰੇ ਸਾਧ ਸੰਗਤ, ਉਸ ਪਰਮਾਤਮਾ ਦਾ ਹਰ ਦਾ ਸਿਮਰਨ ਕਰਕੇ ਆਪਣਾ ਜੀਵਨ ਸਫਲਾ ਕਰੀਏ। ਜੈ ਗੁਰਦੇਵ, ਧੰਨ ਗੁਰਦੇਵ ਜੀ।